ਲਿਆ ਵੇ, ਦੇ ਕੁਛ।
ਹੈ ਨਹੀਂ ਬਾਬਾ।
ਚੱਲ ਨੰਗ।
ਉਹ 2 ਦਿਨ ਹੋ ਗਏ, ਰੱਬ ਨੇ ਸੂਰਜ ਨਹੀਂ ਦਿਖਾਇਆ, ਹੱਥ ਸੁੰਨ ਹੋਈ ਜਾਂਦੇ।
ਮਾਰਾ ਮਾਰਾ ਮਾਰਾ, ਓਏ ਹੱਥ ਨੂੰ ਹੀ।
ਹੋਰ ਹੱਥ ਸੁੰਨ ਹੋਈ ਜਾਂਦੇ ਆ।
ਨਹੀਂ, ਉਹਨਾਂ ਆਪਣੇ ਫੌਜੀ ਯਾਰ ਨੂੰ ਨਾ ਅੰਬ ਲੈ ਕੇ ਆਂਦੀ ਲਾਈ ਉਹਨਾਂ।
ਉਹ ਅੰਬ ਤਾਂ ਲਿਆਂਦੀ ਆ, ਵੱਜੇ ਤਾਂ 2 ਆ ਹਜੇ।
ਆ ਗਏ ਹੁਣ।
ਦੇਖਾਂਗੇ।
ਅੰਨ ਨਹੀਂ, ਅੰਨ ਨਹੀਂ ਨੇ ਦੇਖਣਾ ਜਾਣਾ।
ਹੱਥ ਲਾ।
ਲਿਆ ਵੇ ਸਰਦਾਰਾ, ਕਿੰਨਾ ਸੋਹਣਾ ਸਰਦਾਰ ਆ, 1100 ਲੈ ਕੇ ਹੱਲੂ, ਨਹੀਂ ਜਾਨ ਲੈ ਲੂੰ। ਸਾਬੋ ਵਾਲੀ ਮਿਸਰੀ ਕਹਿੰਦੇ ਨੇ।
ਉਹ ਖੜ ਜਾ ਯਾਰ, ਮੰਗਾਉਣਾ ਪੈਸੇ। ਉਹ ਹੈਲੋ, ਉਹ ਛੇਤੀ ਆਈਂ ਯਾਰ, ਮੇਰੀ ਜੇਬ 'ਚ ਪੈਸੇ ਹੈ ਨਹੀਂ, ਪੈਸੇ ਦੇਣੇ ਆ, ਛੇਤੀ ਆ। ਉਹ ਗੱਲ ਕੀ ਹੋਣੀ ਹੈ ਯਾਰ, ਨਵੇਂ ਸਾਲ ਦਾ ਕਰਕੇ ਪੈਸੇ ਮੰਗਦਾ।
ਕੌਣ ਆ?
ਪਤਾ ਨਹੀਂ, ਹੋਰੀ ਕੋਈ ਜੱਗ ਤੂੰ ਸਾਹ ਮੌਕਾ ਯਾਰ, ਪੈਸੇ ਹੈ ਨਹੀਂ ਜੇਬ 'ਚ, ਹੋਰ ਕੋਈ ਕਰਦਾ।
ਮੰਨੇ ਹੁੰਦੇ ਨੂੰ ਮੈਂ।
ਹਾਂ ਦੀਦੀ, ਮੇਰੇ ਬੱਚੇ ਨੇ।
ਕੁਛ ਤਾਂ ਦਵਾਓ ਇਹਨਾਂ ਤੋਂ।
ਨਹੀਂ ਨਹੀਂ, ਮੇਰੇ ਬੱਚੇ ਨੇ।
ਚੱਲ ਵੇ ਸਰਦਾਰਾ, ਦੀਦੀ ਕਰਕੇ ਛੱਡਤਾ।
ਹਾਂ ਚੱਲ, ਕਿੰਨੇ ਨੰਬਰ ਚੌਂਕ ਤੇ ਖੜਦੀ ਆਂ ਤੂੰ?
ਮੈਂ 4 ਨੰਬਰ ਤੇ।
ਸਾਲਿਓ, ਅੱਜ ਤਾਂ ਮੇਰੇ ਕਰਕੇ ਬਚ ਗਏ, ਨਹੀਂ ਤੁਹਾਡਾ ਤਾਂ 1100 ਰੁਪਏ ਨਹੀਂ ਛੱਡਦਾ ਸੀ।
ਉਹ ਸੰਨੀ, ਬਚਾ ਤੇ ਅੱਜ ਤਾਂ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਸਾਦੇ ਹੋ ਨਾ, ਇਹਦੇ ਵਰਗਾ ਤੁਸੀਂ ਮੈਨੂੰ ਬਣਾਓਗੇ ਇੱਕ ਦਿਨ।
ਓਏ ਧੰਨਵਾਦ ਸੰਨੀ, ਅੱਜ ਤਾਂ ਜੇਬ 'ਚ ਪੰਜੀ ਵੀ ਨਹੀਂ ਸੀ। ਜਾ ਹੁਣ ਉਹਨੂੰ ਹੈਂਡਲ ਕਰ।
ਚਲੋ ਦੀਦੀ, ਕੈਫੇ ਤੇ ਚੱਲਦੇ ਆ ਕਿਸੇ ਤੇ।
ਚੱਲਦੇ ਆ। ਤੁਸੀਂ 4 ਨੰਬਰ ਤੇ ਹੁੰਦੇ ਹੋ?
ਹਾਂਜੀ। ਅੱਜ ਨਵਾਂ ਸਾਲ ਆ, ਕੋਈ ਜਸ਼ਨ ਕਰਦੇ ਆ।
ਨਹੀਂ, ਐਕਚੁਅਲੀ ਮੈਂ ਤਾਂ ਵਧਾਈ ਲੈਣ ਜਾਣਾ ਮਾਹੀ ਨੰਗਲ।
ਓ।
ਤੇ ਆਪਾਂ ਫਿਰ ਕਿਸੇ ਦਿਨ ਮਿਲਦੇ ਆ।
ਓਕੇ ਦੀਦੀ।
Okay, bye.
Bye. Okay.
Okay.
Bye ਦੀਦੀ।